ਹਾਂਜੀ ਵੀਰੋ, ਬੜੇ ਦੁੱਖ ਦੀ ਗੱਲ ਆ ਯਾਰ, ਕਿਸੇ ਨੇ ਫਿਰ ਮੇਰਾ YouTube ਨੂੰ ਚੈਨਲ ਨੂੰ ਰਿਪੋਰਟ ਕਰਕੇ ਬੰਦ ਕਰਾਤਾ। ਪਰ ਮੈਂ ਅੱਗੇ ਵੀ ਸੱਚ ਬੋਲਦਾ, ਹੁਣ ਵੀ ਸਭ ਨੂੰ ਸੱਚ ਗੱਲ ਦੱਸਾਂਗਾ, ਵਾਹਿਗੁਰੂ ਅੱਗੇ ਹੋਰ ਵਾਧੂ ਦੇਊਗਾ। ਵੀਰੋ, ਕੋਈ ਟ੍ਰੇਡਿੰਗ ਕੋਚਿੰਗ ਦੇਵੇ, ਕੋਈ ਕਵੇ ਘਰ ਬੈਠੇ ਇੰਨੇ ਪੈਸੇ ਬਣਾਓ ਸੌਖੇ ਤਰੀਕੇ ਨਾਲ, ਕੋਈ ਕਿਸੇ ਚੀਜ਼ ਦਾ ਮੈਂਬਰ ਬਣਨ ਨੂੰ ਕਵੇ, ਕਦੇ ਨਾ ਲਾਇਓ ਵੀਰੇ ਪੱਚੀ ਤੀਹ ਹਜ਼ਾਰ ਮੈਂ ਤੁਹਾਨੂੰ ਟ੍ਰੇਡਿੰਗ ਦੱਸੂ, ਜਾਂ ਕੋਈ ਐਂ ਕਵੇ ਤੁਹਾਨੂੰ ਅਸੀਂ ਕੋਚਿੰਗ ਦੇਵਾਂਗੇ, ਤੁਸੀਂ ਗਾਂਹ ਅੱਗੇ ਹੋਰ ਮੈਂਬਰ ਬਣਾਓਗੇ, ਅਸੀਂ ਦੋ ਲੱਖ ਕਮਾਉਂਦੇ ਹਾਂ, ਤੁਸੀਂ ਵੀ ਕਮਾਓਗੇ। ਤੁਸੀਂ ਇਹਨਾਂ ਪੈਸਿਆਂ ਨੂੰ ਕਦੇ ਨਹੀਂ ਲਾਉਣਾ ਵੀਰੇ। ਘ ਕੋਈ ਸੌਖਾ ਤਰੀਕਾ ਨਹੀਂ ਹੁੰਦਾ ਇੱਦਾਂ, ਠੀਕ ਆ ਨਾ? ਕੋਈ ਨਹੀਂ ਚਾਹੁੰਦਾ ਕਿ ਦੂਜਾ ਅਮੀਰ ਹੋਵੇ, ਹੈ ਨਾ? ਪਰ ਟ੍ਰੇਡਿੰਗ ਹੁੰਦੀ ਆ ਅਸਲ 'ਚ ਸੱਚ ਵੀਰੇ, ਕਿਉਂਕਿ ਇਹਦੇ ਵਿੱਚ ਹੁੰਦੀ ਆ, ਠੀਕ ਆ। ਮੈਂ ਜਿਵੇਂ ਆਪਦੇ ਚੈਨਲ 'ਤੇ ਚਲੋ ਹੁਣ ਤਾਂ ਅੱਗੇ ਵੀ ਦੱਸਿਆ ਸੀ, ਹੁਣ ਵੀ ਦੱਸੂੰਗਾ, ਹੈ ਨਾ। ਇਹ ਥੋੜ੍ਹੀ ਜਿਹੀ ਸਟੱਡੀ ਕਰਨੀ ਪੈਂਦੀ, ਤੁਸੀਂ ਖੁਦ ਕਰੋ ਅਤੇ ਖੁਦ ਇਹਨੂੰ ਪਹਿਲਾਂ ਸਮਝੋ ਵੀ ਕਿਹੜੀ ਕੰਪਨੀ ਚੂਜ਼ ਕਰਨੀ ਆ। ਪੈਸੇ ਬਣਦੇ ਆ ਵੀਰੇ, ਬਹੁਤ ਜ਼ਿਆਦਾ ਬਣਦੇ, ਪਰ ਇੱਦਾਂ ਨਹੀਂ ਬਣਦੇ ਕੋਈ। ਇੱਥੇ ਇੱਥੇ ਤੁਹਾਨੂੰ ਕੋਈ ਇਹਦੇ ਇਹ ਚੀਜ਼ ਲਈ ਤੁਹਾਨੂੰ ਕੋਈ ਸਕੂਲ ਜਾਂ ਕਿਤੇ ਕੋਚਿੰਗ ਜਾਂ ਪੈਸੇ ਦੇਣ ਦੀ ਲੋੜ ਨਹੀਂ। ਇੱਥੇ ਤੁਸੀਂ ਉਹਨਾਂ ਦੀਆਂ ਕਿਤਾਬਾਂ ਪੜ੍ਹੋ ਜਿਹੜੇ ਅੱਜ ਮਿਲੀਅਨੇਅਰ ਬਣੇ ਬੈਠੇ ਆ, ਕਰੋੜਪਤੀ ਬਣੀ ਬੈਠੇ ਆ ਦੁਨੀਆ 'ਚ, ਜਿਵੇਂ ਮੰਨ ਲਓ ਹੋ ਗਿਆ, ਠੀਕ ਹੈ ਨਾ। ਉਹ ਕਿਤਾਬਾਂ ਵੀ ਅੱਗੇ ਮੈਂ YouTube 'ਤੇ ਪਾਈਆਂ ਸੀ, ਪੀ ਡੀ ਐਫ 'ਚ, ਪੰਜਾਬੀ 'ਚ ਵੀ ਪਾਈਆਂ ਸੀ। ਚਲੋ ਹੁਣ ਵੀ ਥੋੜ੍ਹਾ ਸਾਰਾ ਦੁਬਾਰਾ ਕਰੂੰਗਾ। ਧੰਨਵਾਦ ਬਾਈ ਜਿਹਨੇ ਕੀਤਾ, ਚਲੋ ਕੋਈ ਨਹੀਂ, ਫਿਰ ਫਿਰ ਸਟਾਰਟ ਕਰ ਲਾਂਗੇ। ਪਰ ਮੈਂ ਇਹ ਕਹਿੰਦਾ ਬਾਈ, ਪੈਸੇ ਨਾ ਪੱਟਿਓ ਅਤੇ ਪੈਸੇ ਕਮਾਉਣ ਦਾ ਕੋਈ ਸ਼ੋਰਟਕੱਟ ਨਾ ਵਰਤਿਓ। ਇਹ ਨਾ ਸੋਚਿਓ ਮੈਂ ਓਵਰਨਾਈਟ ਅਮੀਰ ਹੋ ਜਾਊਂਗਾ। ਬਾਈ, ਗਲਤ ਸਲਾਹ ਦੇਣ ਵਾਲੇ, ਤੁਹਾਡੀ ਜੇਬ 'ਚੋਂ ਪੈਸੇ ਖਿੱਚਣ ਵਾਲੇ ਬਹੁਤ ਬੈਠੇ ਆ, ਠੀਕ ਹੈ। ਬਾਕੀ ਮੈਂ ਜਦੋਂ ਵੀ ਹੁਣ ਮੈਂ ਪਹਿਲਾਂ ਵੀਡੀਓ ਪਾਈਆਂ ਸੀ ਜਿੰਨੀਆਂ YouTube 'ਤੇ ਵੀਡੀਓ ਸਟੋਕ ਨੌਲੇਜ ਬਾਰੇ, ਹੈ ਨਾ, ਪੰਜਾਬੀ 'ਚ ਸ਼ੋਰਟ ਕਰਕੇ ਆਪਾਂ ਸਮਝਾਈਆਂ ਬਾਈ ਸਟੋਕ ਟ੍ਰੇਡਿੰਗ ਹੁੰਦਾ ਕੀ ਹੈ। ਪਹਿਲੀ ਗੱਲ ਸਟੋਕ ਕੀ ਹੁੰਦਾ, ਜਿਹੜੀਆਂ ਸਾਰੀਆਂ ਜਿਨ੍ਹਾਂ ਨੇ ਵੇਖਿਆ ਉਹਨਾਂ ਨੂੰ ਪਤਾ ਹੈ ਨਾ। ਟ੍ਰੇਡਿੰਗ ਅਸਲ 'ਚ ਹੁੰਦੀ ਕਿਵੇਂ ਆ, ਜਾਂ ਆਪਾਂ ਕਿਵੇਂ ਪਹਿਲਾਂ ਇੱਕ ਵਾਰੀ ਸਿੱਖਣ ਲਈ ਕਿੱਦਾਂ ਡਾਊਨਲੋਡ ਕਰੀਏ। ਜਿਹੜੀ ਸੱਚੀ ਗੱਲ ਆ, ਮੈਂ ਧੁੰਦਲੀਆਂ ਗੱਲਾਂ ਨਹੀਂ, ਐਵੇਂ ਨਹੀਂ ਵੀ ਬਾਈ ਮੇਰੇ ਕੋਲ ਆ। ਬਾਈ ਜੀ, ਜਿਹੜਾ ਬੰਦਾ ਕਹਿੰਦਾ ਮੈਨੂੰ ਫੋਲੋ ਕਰੋ ਜਾਂ ਜਿਹੜਾ ਕਹਿੰਦਾ ਬਾਈ ਮੈਨੂੰ ਲਾਈਕ ਕਰੋ, ਫਿਰ ਮੈਂ ਜਾਂ ਕਮੈਂਟ ਆਹ ਕਰੋ, ਮੈਂ ਤੁਹਾਨੂੰ ਲਿੰਕ ਭੇਜੂੰ, ਬਾਈ ਕਦੇ ਨਾ ਕਰਿਓ ਵੀਰੇ। ਆਪਦਾ ਮੁਨਾਫਾ ਉਹਦਾ, ਉਹਦੀ ਆਪਦੀ ਮਾਰਕੀਟ, ਉਹਦੀ ਆਪਦੀ ਉਹ ਕੀ ਕਹਿੰਦੇ ਹੁੰਦੇ ਆ ਬਾਜ਼ਾਰ ਆ ਉਹਦਾ ਬਣਾਇਆ ਹੋਇਆ, ਠੀਕ ਆ ਨਾ। ਉਹਨੇ ਕਦੇ ਨਹੀਂ ਤੁਹਾਡਾ ਭਲਾ ਕਰਨਾ ਭਾਜੀ। ਇੱਥੇ ਕੋਈ ਸਾਰੀ ਦੁਨੀਆ ਕੋਈ ਨਹੀਂ ਕੋਈ ਚਾਹੁੰਦਾ ਵੀ ਕੋਈ ਦੂਜਾ ਵੀ ਤਕੜਾ ਹੋਵੇ। ਪਰ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਕਿ ਸਹੀ ਚੀਜ਼ ਇਹ ਹੈ ਵੀਰੇ, ਖੁਦ ਸਟੱਡੀ ਕਰ ਲਓ, ਬਾਹਲਾ ਨਹੀਂ। ਕਈ ਬੰਦੇ ਹੁੰਦੇ ਬਹੁਤ ਸਮਾਰਟ, ਮੈਂ ਮਿਲਿਆ ਪਿੰਡਾਂ ਦੇ ਵਿੱਚ ਯਾਰ, ਥੋੜ੍ਹੀ ਜਿਹੀਆਂ ਸਟੱਡੀ ਕਰਕੇ ਉਹ ਗੱਲ ਨੂੰ ਸਮਝ ਲੈਂਦੇ ਆ ਅਤੇ ਕੰਪਨੀਆਂ ਭਾਲ ਲੈਂਦੇ ਆ ਅਤੇ ਜੋ ਇਨਵੈਸਟ ਕਰ ਲੈਂਦੇ ਆ। ਬਾਈ ਜੀ, ਜੇ ਤੁਹਾਨੂੰ ਕੋਈ ਨੌਲੇਜ ਨਹੀਂ ਹੈ ਟ੍ਰੇਡਿੰਗ ਬਾਰੇ, ਤੁਸੀਂ ਸਿਰਫ ਪੈਸੇ ਲਾ ਰਹੇ ਹੋ, ਫਿਰ ਬਾਈ ਜੂਏ ਅਤੇ ਟ੍ਰੇਡਿੰਗ 'ਚ ਕੋਈ ਫਰਕ ਨਹੀਂ। ਤੁਸੀਂ ਇੱਕ ਚਾਂਸ ਲਾ ਰਹੇ ਹੋ, ਜਾਂ ਤਾਂ ਮੈਂ ਜਿੱਤ ਜੂੰ ਜਾਂ ਹਾਰ ਜੂੰ। ਅਤੇ ਵੀਰੇ ਫਿਰ ਲੋਕਾਂ ਨੇ ਚਾਲੀ ਚਾਲੀ ਲੱਖ ਵੀ ਪੱਟਿਆ ਵੀ ਆਪਦਾ ਨੁਕਸਾਨ ਪੂਰਾ ਕਰਨ ਨੂੰ, ਦੋ ਲੱਖ ਦਾ ਨੁਕਸਾਨ ਹੋਇਆ ਉਹਨੂੰ ਪੂਰਾ ਕਰਨ ਨੂੰ ਦੋ ਲੱਖ ਹੋਰ ਲਾਇਆ, ਫਿਰ ਦੋ ਪੰਜ ਦਾ ਹੋ ਗਿਆ, ਫਿਰ ਨੀਂਦ ਨਹੀਂ ਆਈ, ਫਿਰ ਫਿਰ ਹੋਰ ਲਾਇਆ। ਚਲੋ ਬਾਈ ਧੰਨਵਾਦ ਜਿਹਨੇ ਵੀ ਬੰਦ ਕਰਾਇਆ ਬਾਈ, ਕਿਸੇ ਟ੍ਰੇਡ ਜੋ ਵੀ ਕਿਸੇ ਕੋਚ ਨੇ ਕਰਾਇਆ ਉਹਦਾ ਧੰਨਵਾਦ ਬਾਈ।
ਅਤੇ ਕੋਈ ਨਹੀਂ ਵੀਰੇ, ਮੈਂ ਦੁਬਾਰਾ ਚੈਨਲ ਹੁਣ ਸਟਾਰਟ ਕੀਤਾ ਅਤੇ ਮੈਂ ਬਾਕੀ ਵੀਡੀਓ ਵੀ ਪਾਊਂਗਾ ਛੇਤੀ। ਬਾਕੀ ਕੋਈ ਤੁਹਾਡੇ ਕੋਲੇ ਕੋਈ ਆਉਂਦਾ ਜਾਂ ਤੁਹਾਨੂੰ ਕੋਈ ਵੀ ਸਵਾਲ ਆ, ਕੋਈ ਕਨਫਿਊਜ਼ਨ ਆ ਮਨ 'ਚ, ਬਾਈ ਮੈਨੂੰ ਆਹ ਬੰਦਾ ਐਂ ਆਂਦਾ ਅਤੇ ਮੈਂ ਕੀ ਕਰਾਂ, ਅਤੇ ਬਾਈ ਕੋਈ ਚੱਕਰ ਨਹੀਂ, ਠੀਕ ਆ, ਤੁਸੀਂ ਆਪ ਮੈਨੂੰ ਮੇਲ ਕਰ ਦਿਓ, ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਕੁਛ ਵੀ ਕਰ ਦਿਓ, ਹੈ ਨਾ। ਅਤੇ ਜਿੰਨਾ ਹੋ ਸਕਿਆ ਮੈਂ ਈਜੀ ਤੋਂ ਈਜੀ ਉਹਦਾ ਜਵਾਬ ਦੇਊਂਗਾ, ਜਿੰਨਾ ਹੋ ਸਕੇ ਪੰਜਾਬੀ ਵੀ ਤੁਹਾਨੂੰ ਸਮਝ ਆ ਜਾਵੇ। ਪਰ ਪੈਸੇ ਨਾ ਪੱਟਿਓ ਵੀਰੋ, ਮੈਨੂੰ ਪਤਾ ਲੋਕੀ ਵਿਚਾਰੇ ਕਈ ਮਾਰੀ ਦੇ ਸਿੱਧੇ ਜੱਟ ਫਸ ਜਾਂਦੇ ਆ, ਸੋ ਧਿਆਨ ਨਾਲ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ।